ਹਾਂਜੀ ਭਗਤ ਜੀ, ਹਰ ਸਾਲ ਦੀ ਤਰ੍ਹਾਂ ਜੋ ਪਿੰਡ ਕਲਿਆਣਪੁਰ ਦੀ ਸੰਗਤ ਵੱਲੋਂ ਤੁਹਾਡੇ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਜਾਂਦਾ ਹੈ, ਹਰ ਸਾਲ ਜਗਰਾਤਾ ਕਰਾਇਆ ਜਾਂਦਾ ਹੈ, ਉਸ ਦੇ ਬਾਰੇ ਦੱਸ ਦਿਓ।
ਸਾਰਿਆਂ ਨੂੰ ਜੈ ਮਾਤਾ ਦੀ। ਪਹਿਲੇ ਤੇ ਮੇਰਾ ਚੈਨਲ ਵਾਲਿਆਂ ਦਾ ਮੈਂ ਧੰਨਵਾਦੀ ਹਾਂ ਕਿ ਜਿਹੜੇ ਹਰ ਸਾਲ ਆਣ ਕੇ ਸਾਡੇ ਜਗਰਾਤੇ ਦੀ ਸ਼ੋਭਾ ਵਧਾਉਂਦੇ ਨੇ। ਇਹ ਜਗਰਾਤਾ ਜਿਹੜਾ ਹਰ ਸਾਲ ਪਿੰਡ ਵੱਲੋਂ ਕਰਾਇਆ ਜਾਂਦਾ ਪਿੰਡ ਦੀ ਸੁੱਖ ਸ਼ਾਂਤੀ ਵਾਸਤੇ, ਤੇ ਹਰ ਸਾਲ ਹੀ ਕੀਤਾ ਜਾਂਦਾ ਵਾ ਤੇ ਸਾਰੇ ਪਿੰਡ ਦੇ ਸਹਿਯੋਗ ਨਾਲ ਕੀਤਾ ਜਾਂਦਾ ਹੈ।
ਇਹ ਭਾਜੀ ਆਪਣੇ ਕਿਹੜੀ ਅਹ, ਤਰੀਕ ਨੂੰ, ਕਿਹੜੇ ਮਹੀਨੇ, ਉਹ ਦੱਸ ਦਿਓ ਸੰਗਤਾਂ ਨੂੰ।
ਲਓ ਜੀ, ਇਹ ਜਗਰਾਤਾ ਹਰ ਸਾਲ ਮੱਸਿਆ ਵਾਲੇ ਦਿਨ ਕੀਤਾ ਜਾਂਦਾ, ਲਾਸਟ ਸਰਾਧ ਤੇ ਦੋ ਅਕਤੂਬਰ ਨੂੰ। ਮਤਲਬ ਮੱਸਿਆ ਵਾਲੇ ਦਿਨ ਲਾਸਟ ਸਰਾਧ ਤੇ ਤਰੀਕ ਕੋਈ ਵੀ ਹੋ ਸਕਦੀ ਆ, ਤੇ ਪਿੰਡ ਵੱਲੋਂ ਕੀਤਾ ਜਾਂਦਾ। ਨਾਲੇ ਪਿੱਤਰ ਪੂਜਾ ਹੋ ਜਾਂਦੀ ਆ, ਅੱਗੇ ਨਰਾਤੇ ਆ ਜਾਂਦੇ ਨੇ, ਦੇਵ ਪੂਜਾ ਵੀ ਹੋ ਜਾਂਦੀ ਹੈ। ਇਹਦੇ ਵਿੱਚ ਮਤਲਬ ਜਿੱਦਾਂ ਅਸੀਂ ਜਿਹੜੀਆਂ ਲੋੜਵੰਦ ਬੀਬੀਆਂ ਉਹਨਾਂ ਨੂੰ ਸੂਟ ਵੰਡਦੇ ਆ, ਬੱਚੇ ਜਿਹੜੇ ਨੇ ਗਰੀ- ਗਰੀਬ ਪਰਿਵਾਰਾਂ ਦੇ ਪੜ੍ਹਦੇ ਨੇ ਉਹਨਾਂ ਨੂੰ ਅਸੀਂ ਕਾਪੀਆਂ ਪੈਨ ਹਰ ਸਾਲ ਹੀ ਵੰਡਦੇ ਆ। ਜਿਹੜੇ ਭਗਤ ਆਉਂਦੇ ਨੇ ਉਹਨਾਂ ਨੂੰ ਵੀ ਅਸੀਂ ਸੂਟ ਦਿੰਦੇ ਆ, ਤੇ ਬੜੀ ਸ਼ਰਧਾ ਭਾਵਨਾ ਨਾਲ ਸਾਰਾ ਪਿੰਡ ਹੀ ਸਾਥ ਦਿੰਦਾ ਹੈ।
ਕੋਈ ਆਪਣੀ ਵੀ ਜਿਵੇਂ ਜਗਰਾਤਾ ਅ, ਪਾਰਟੀ ਵੀ ਤੁਸੀਂ ਬਣਾਈ ਦੀ ਹੈ, ਜੋ ਕਿ ਹੋਰ ਜਗ੍ਹਾ ਜਗ੍ਹਾ ਜਾ ਕੇ ਵੀ ਜਗਰਾਤੇ ਕਰਦੇ ਹੋ?
ਹਾਂਜੀ, ਸਾਡੀ ਆਪਣੀ ਜਗ ਜਨਨੀ ਸਿਮਰਨ ਮੰਡਲੀ ਪਾਰਟੀ ਆ, ਰਜਿਸਟਰਡ ਆ, ਤੇ ਹਰ ਥਾਂ ਹੀ ਜਾ ਕੇ ਜਗਰਾਤਾ ਕਰਨੇ। ਕਾਫੀ ਦੇਰ ਹੋ ਗਏ ਨੇ ਮੈਨੂੰ ਜਗਰਾਤਾ ਕਰਦਿਆਂ। ਪਹਿਲੇ ਤਾਂ ਮੈਂ ਤੀਹ ਸਾਲ ਬਿਲਕੁਲ ਫ੍ਰੀ ਸੇਵਾ ਕੀਤੀ ਹੈ, ਹੁਣ ਹੀ ਥੋੜਾ ਜਿਹਾ ਚਾਰਜ ਰੱਖਿਆ। ਔਰ ਸਾਡੇ ਨਾਲ ਜਿਹੜੇ ਵੇਦਕ ਨੇ ਠਾਕੁਰ ਗੁਰਚਰਨ ਸਿੰਘ ਜੀ ਜੋਗਵਾਲ ਜੱਟਾਂ, ਉਹ ਬੜੇ ਪਿਆਰ ਨਾਲ ਕਥਾ ਕਰਦੇ ਆ। ਇਲਾਕੇ ਦਾ ਕੋਈ ਵੀ ਭਗਤ ਜਿਹੜਾ ਉਹਨਾਂ ਦੇ ਮੁਕਾਬਲੇ ਤੇ ਕਥਾ ਨਹੀਂ ਕਰ ਸਕਦਾ। ਬੜੇ ਪਿਆਰੇ ਭਗਤ ਨੇ ਤੇ ਵਧੀਆ ਤਰੀਕੇ ਨਾਲ ਕਥਾ ਕਰਦੇ ਨੇ।
ਪਿੰਡ ਵਾਸੀਆਂ ਨੂੰ, ਇਲਾਕੇ ਵਾਸੀਆਂ ਨੂੰ ਅ, ਜੋ ਵੀ ਅੱਜ ਰਾਤ ਜਗਰਾਤਾ, ਉਹਦੇ ਬਾਰੇ ਕੀ ਅ, ਕਹਿਣਾ ਚਾਹੋਗੇ?
ਤੇ ਸਾਰੇ ਪਿੰਡ ਨੂੰ, ਇਲਾਕਾ ਨਿਵਾਸੀਆਂ ਨੂੰ ਮੈਂ ਬੇਨਤੀ ਕਰਦਾ, ਇਹ ਜਾਗਰੇ ਵਿੱਚ ਸ਼ਾਮਲ ਹੋਇਆ ਕਰੋ, ਵੱਧ ਚੜ੍ਹ ਕੇ ਸੇਵਾ ਕਰਿਆ ਕਰੋ, ਕਿਉਂਕਿ ਸਾਰੀ ਦੁਨੀਆ ਹੀ ਸੇਵਾ ਕਰਦੀ, ਬਾਹਰ ਦੇ ਪਿੰਡਾਂ ਦੇ ਵੀ ਸੇਵਾ ਕਰਦੇ ਨੇ। ਜਿੱਦਾਂ ਸਾਡੇ ਵੀਰ ਇੱਕ ਜਲੇਬੀਆਂ ਦੀ ਸੇਵਾ ਕਰ ਗਿਆ, ਕਿਸੇ ਨੇ ਪਕੌੜਿਆਂ ਦੀ ਸੇਵਾ ਕਰਨੀ ਆ, ਕੋਈ ਖੀਰ ਬਣਾ ਕੇ ਦੇ ਗਿਆ, ਸਾਰੇ ਮਤਲਬ ਸਹਿਯੋਗ ਦਿੰਦੇ ਨੇ, ਕੋਈ ਵੀ ਘੱਟ ਨਹੀਂ ਕਰਦਾ ਆਪਣੇ ਵੱਲੋਂ। ਤੇ ਬਾਕੀਆਂ ਅੱਗੇ ਵੀ ਮੇਰੀ ਬੇਨਤੀ ਹੈ ਕਿ ਜਿੰਨਾ ਵੀ ਵ- ਵੱਧ ਤੋਂ ਵੱਧ ਸ਼ਰਧਾ ਜਿੰਨਾ ਚ ਉਹ ਕਰਿਆ ਕਰਨ ਸੇਵਾ।
ਠੀਕ, ਧੰਨਵਾਦ।
ਜੈ ਮਾਤਾ।